ਮਾਂ-ਪਿਓ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ ਕਿਉਂਕਿ ਆਪਣੀ ਜੱਦੀ ਜ਼ਮੀਨ ਨੂੰ ਵੇਚ ਕੇ ਪੁੱਤ ਨੂੰ canada ਭੇਜਿਆ ਸੀ। ਹਜੇ ਦੋ ਦਿਨ ਹੀ ਗਏ ਹੋਏ ਸਨ ਗਏ ਨੂੰ, ਪਰ ਦੋ ਦਿਨ ਬਾਅਦ ਹੀ ਪੁੱਤ ਨੂੰ ਲੈ ਕੇ ਇਸ ਤਰ੍ਹਾਂ ਦੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਦਰਅਸਲ ਦੋ ਦਿਨਾਂ ਬਾਅਦ ਹੀ ਜਵਾਨ ਪੁੱਤ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ, ਜਿਸ ਕਰਕੇ ਉਸ ਦੀ canada ਦੇ ਵਿੱਚ ਮੌਤ ਹੋ ਜਾਂਦੀ ਹੈ। ਮਾਪਿਓ ਦੇ ਵੱਲੋਂ ਜ਼ਮੀਨ ਵੇਚ ਕੇ ਵਰਕ ਪਰਮਿਟ ਦੇ ਉੱਤੇ ਆਪਣੇ ਪੁੱਤ ਨੂੰ canada ਭੇਜਿਆ ਸੀ, ਪਰ ਦੋ ਦਿਨ ਬਾਅਦ ਹੀ ਇਹ ਮੰਦਭਾਗੀ ਖਬਰ ਸਾਹਮਣੇ ਆਏਗੀ, ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਵੇਗਾ। ਪਿੰਡ ਲਹਿਲ ਖੁਰਦ ਦਾ ਰਹਿਣ ਵਾਲਾ ਨੌਜਵਾਨ ਮਨਦੀਪ ਸਿੰਘ, ਜਿਹੜਾ ਕਿ ਪਰਿਵਾਰਕ ਮੈਂਬਰਾਂ ਨੂੰ ਨਾਲ ਲੈ ਕੇ ਅੱਠ ਜੂਨ ਨੂੰ ਦਿੱਲੀ ਏਅਰਪੋਰਟ ਉਹਨਾਂ ਨੂੰ ਚੜ੍ਹਾ ਕੇ ਆਏ ਸਨ, ਪਰ ਦੋ ਦਿਨਾਂ ਬਾਅਦ ਹੀ ਇਹ ਚੰਦਰੀ ਧਰਤੀ ਪੰਜਾਬ ਦੇ ਪੁੱਤ ਨੂੰ ਖਾ ਲਵੇਗੀ, ਇਸ ਦਾ ਮਾਪਿਓ ਨੇ ਕਦੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਦੱਸਿਆ ਜਾ ਰਿਹਾ ਹੈ ਕਿ ਇਸ ਦਾ ਪਿਓ ਜੋ ਉਸਨੇ ਆਪਣੀ ਜ਼ਮੀਨ ਵੇਚ ਕੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ ਤੇ ਇਹ ਨੌਜਵਾਨ ਵੀ ਇੰਨਾ ਜ਼ਿਆਦਾ ਮਿਹਨਤੀ ਸੀ, ਜਿਸ ਦਾ ਕਿ ਨਾਮ ਮਨਦੀਪ ਸਿੰਘ ਦੱਸਿਆ ਜਾ ਰਿਹਾ, ਇੱਕ ਪੈਟਰੋਲ ਪੰਪ ਦੇ ਉੱਤੇ ਪੰਜਾਬ ਦੇ ਵਿੱਚ ਕੰਮ ਕਰਦਾ ਸੀ ਤੇ ਬਾਅਦ ਦੇ ਵਿੱਚ ਉਸਨੇ canada ਜਾਣ ਦੀ ਧਾਰ ਲਈ ਤੇ ਮਾਪਿਆਂ ਨੇ ਜ਼ਮੀਨ ਵੇਚ ਕੇ ਪੈਂਤੀ ਲੱਖ ਰੁਪਏ ਤੋਂ ਵੱਧ ਆਪਣੇ ਪੁੱਤ ਦੇ ਉੱਤੇ ਖਰਚੇ ਤਾਂ ਕਿ ਉਹਨਾਂ ਦੀ ਵੀ ਜ਼ਿੰਦਗੀ ਬਣ ਜਾਏਗੀ। ਇੱਥੋਂ ਤੱਕ ਕਿ ਪਤਨੀ ਤੇ ਬੇਟੇ ਨੇ ਬਾਅਦ ਦੇ ਵਿੱਚ ਵੀਜ਼ਾ ਆਉਣ ਤੇ canada ਜਾਣਾ ਸੀ, ਪਰ ਉਹ ਚੰਦਰਾ ਦਿਨ ਅਜਿਹਾ ਚੜ੍ਹਿਆ ਕਿ ਅਜੇ canada ਤੋਂ ਜਹਾਜ਼ ਉਤਰਿਆ ਹੀ ਸੀ ਕਿ ਦੋ ਦਿਨਾਂ ਬਾਅਦ ਹੀ ਪੁੱਤ ਨੂੰ ਲੈ ਕੇ ਇਹ ਮੰਦਭਾਗੀ ਖਬਰ ਆ ਜਾਂਦੀ ਹੈ ਕਿ ਸਾਰੇ ਪਿੰਡ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ। ਮਾਂ-ਪਿਓ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ ਕਿਉਂਕਿ ਆਪਣੀ ਜੱਦੀ ਜ਼ਮੀਨ ਨੂੰ ਵੇਚ ਕੇ ਪੁੱਤ ਨੂੰ canada ਭੇਜਿਆ ਸੀ। ਹਜੇ ਦੋ ਦਿਨ ਹੀ ਗਏ ਹੋਏ ਸਨ ਗਏ ਨੂੰ, ਪਰ ਦੋ ਦਿਨ ਬਾਅਦ ਹੀ ਪੁੱਤ ਨੂੰ ਲੈ ਕੇ ਇਸ ਤਰ੍ਹਾਂ ਦੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਦਰਅਸਲ ਦੋ ਦਿਨਾਂ ਬਾਅਦ ਹੀ ਜਵਾਨ ਪੁੱਤ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ, ਜਿਸ ਕਰਕੇ ਉਸ ਦੀ canada ਦੇ ਵਿੱਚ ਮੌਤ ਹੋ ਜਾਂਦੀ ਹੈ। ਮਾਪਿਓ ਦੇ ਵੱਲੋਂ ਜ਼ਮੀਨ ਵੇਚ ਕੇ ਵਰਕ ਪਰਮਿਟ ਦੇ ਉੱਤੇ ਆਪਣੇ ਪੁੱਤ ਨੂੰ canada ਭੇਜਿਆ ਸੀ, ਪਰ ਦੋ ਦਿਨ ਬਾਅਦ ਹੀ ਇਹ ਮੰਦਭਾਗੀ ਖਬਰ ਸਾਹਮਣੇ ਆਏਗੀ, ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਵੇਗਾ। ਪਿੰਡ ਲਹਿਲ ਖੁਰਦ ਦਾ ਰਹਿਣ ਵਾਲਾ ਨੌਜਵਾਨ ਮਨਦੀਪ ਸਿੰਘ, ਜਿਹੜਾ ਕਿ ਪਰਿਵਾਰਕ ਮੈਂਬਰਾਂ ਨੂੰ ਨਾਲ ਲੈ ਕੇ ਅੱਠ ਜੂਨ ਨੂੰ ਦਿੱਲੀ ਏਅਰਪੋਰਟ ਉਹਨਾਂ ਨੂੰ ਚੜ੍ਹਾ ਕੇ ਆਏ ਸਨ, ਪਰ ਦੋ ਦਿਨਾਂ ਬਾਅਦ ਹੀ ਇਹ ਚੰਦਰੀ ਧਰਤੀ ਪੰਜਾਬ ਦੇ ਪੁੱਤ ਨੂੰ ਖਾ ਲਵੇਗੀ, ਇਸ ਦਾ ਮਾਪਿਓ ਨੇ ਕਦੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਦੱਸਿਆ ਜਾ ਰਿਹਾ ਹੈ ਕਿ ਇਸ ਦਾ ਪਿਓ ਜੋ ਉਸਨੇ ਆਪਣੀ ਜ਼ਮੀਨ ਵੇਚ ਕੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ ਤੇ ਇਹ ਨੌਜਵਾਨ ਵੀ ਇੰਨਾ ਜ਼ਿਆਦਾ ਮਿਹਨਤੀ ਸੀ, ਜਿਸ ਦਾ ਕਿ ਨਾਮ ਮਨਦੀਪ ਸਿੰਘ ਦੱਸਿਆ ਜਾ ਰਿਹਾ, ਇੱਕ ਪੈਟਰੋਲ ਪੰਪ ਦੇ ਉੱਤੇ ਪੰਜਾਬ ਦੇ ਵਿੱਚ ਕੰਮ ਕਰਦਾ ਸੀ ਤੇ ਬਾਅਦ ਦੇ ਵਿੱਚ ਉਸਨੇ canada ਜਾਣ ਦੀ ਧਾਰ ਲਈ ਤੇ ਮਾਪਿਆਂ ਨੇ ਜ਼ਮੀਨ ਵੇਚ ਕੇ ਪੈਂਤੀ ਲੱਖ ਰੁਪਏ ਤੋਂ ਵੱਧ ਆਪਣੇ ਪੁੱਤ ਦੇ ਉੱਤੇ ਖਰਚੇ ਤਾਂ ਕਿ ਉਹਨਾਂ ਦੀ ਵੀ ਜ਼ਿੰਦਗੀ ਬਣ ਜਾਏਗੀ। ਇੱਥੋਂ ਤੱਕ ਕਿ ਪਤਨੀ ਤੇ ਬੇਟੇ ਨੇ ਬਾਅਦ ਦੇ ਵਿੱਚ ਵੀਜ਼ਾ ਆਉਣ ਤੇ canada ਜਾਣਾ ਸੀ, ਪਰ ਉਹ ਚੰਦਰਾ ਦਿਨ ਅਜਿਹਾ ਚੜ੍ਹਿਆ ਕਿ ਅਜੇ canada ਤੋਂ ਜਹਾਜ਼ ਉਤਰਿਆ ਹੀ ਸੀ ਕਿ ਦੋ ਦਿਨਾਂ ਬਾਅਦ ਹੀ ਪੁੱਤ ਨੂੰ ਲੈ ਕੇ ਇਹ ਮੰਦਭਾਗੀ ਖਬਰ ਆ ਜਾਂਦੀ ਹੈ ਕਿ ਸਾਰੇ ਪਿੰਡ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ।